ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀਰ ਜੀ ਸਵੇਰ ਦੇ ਜੱਟੇ ਪਿੰਡ ਤੋਂ ਇੱਥੇ ਪਿੰਡ 'ਚ ਖਲੋਤੇ ਆ। ਪਿੰਡ ਬਦਨਾਮੀ ਹੋ ਰਹੀ ਹੈ, ਜੱਟਾ ਸੀ ਆਦਾ ਤੇ ਪਛੀਆ। ਅਸੀਂ ਕਹਿੰਦੇ ਜੀ ਸਦਕੇ ਤੁਸੀਂ ਜਿਹੜਾ ਵੀ ਰਾਸ਼ਨ ਲੈ ਕੇ ਆਉਂਦੇ ਜੋ ਘਰਾਂ 'ਚ ਦਿਓ, ਸੜਕਾਂ ਤੇ ਨਾ ਦਿਓ। ਇਹ ਵੀਰ ਦਾ ਮੂੰਹ ਵਿਖਾਇਓ। ਇਹ ਕਿਹੜਾ ਪਿੰਡ ਹੈ ਵੀਰ ਜੀ ਤੁਹਾਡਾ? ਪਿੰਡ ਕਿਹੜਾ ਹੈ ਤੁਹਾਡਾ?
ਆਖਿਆ ਬਹੁਤੀ ਗੱਲ, ਸਾਡੇ ਨਾਲ ਚੱਲੋ।
ਇੱਧਰ ਨੂੰ ਮੂੰਹ ਵਿਖਾਓ। ਆ ਵੀਰ ਆ ਇੱਕ, ਇੱਧਰ ਕਰਿਓ, ਆ ਮੂੰਹ ਵਿਖਾ ਦੇ
ਭਾਈ, ਅਸੀਂ ਬਾਦਸ਼ਾਹ ਘਰ ਚੱਲੇ ਗੋਡੀ ਲੈਣ, ਗੋਡੀ ਦੇ
ਇੱਧਰ ਹੈ ਵੀਰ ਇੱਕ, ਠੀਕ ਹੈ ਜੀ। ਗੋਡੀ ਦੇ ਪੈਸੇ ਲੈਣ ਚੱਲੇ ਭਾਜੀ। ਆ ਗੋਡੀ ਦੇ ਦਾ ਰਾਸ਼ਨ ਕਾਰਡ ਲਈ ਫੜਿਆ ਜੋ।
ਇਹ ਸਾਨੂੰ ਇੱਥੋਂ ਨਹੀਂ ਮਿਲਿਆ, ਇਹ ਸਾਨੂੰ ਥੋਬਿਓਂ ਮਿਲਿਆ ਬਸ।
ਜਿੱਥੋਂ ਮਰਜ਼ੀ ਮਿਲਿਆ ਤੁਹਾਡਾ ਪਿੰਡ ਤੋਂ, ਪਿੰਡ 'ਚ ਟਰਾਲੀਆਂ ਨਹੀਂ ਜਾਣੀਆਂ।
ਪਿੰਡ ਚ ਅਸੀਂ ਅਸੀਂ ਆਉਂਦੇ, ਉਹਨਾਂ ਸਾਨੂੰ ਦੇ ਦਿੱਤਾ ਤਾਂ ਅਸੀਂ ਲੈ ਲਿਆ।
ਇੱਧਰ ਧੱਕੇ ਨਾ ਦੇਤਾ।
ਹਾਂ, ਉਹ ਤੇ ਲੈ ਆਂਦਾ, ਹੁਣ ਆਪਾਂ ਲੈ ਲਿਆ।
ਧੱਕੇ ਨਾਲ ਕੋਈ ਨਹੀਂ ਦਿੰਦਾ।
ਪਿੰਡ ਘਰ
ਭਰਾਵੋ, ਆਹ ਸੁਣ ਲਓ, ਕਹਿੰਦੇ ਵੀ ਧੱਕੇ ਨਾਲ ਨਹੀਂ ਦਿੱਤਾ।
ਬਾਹਰੋਂ ਸਾਨੂੰ ਕਿੱਦਾਂ ਦੇ ਦੂ?
ਹੱਥ ਜੋੜ ਕੇ ਬੇਨਤੀ ਹੈ, ਰਾਸ਼ਨ ਜਿਹੜੇ ਵੀ ਲਿਆਉਂਦੇ ਜੋ ਘਰਾਂ 'ਚ ਪਹੁੰਚਾਓ ਜੀ, ਇੱਕ ਮੋਟਰਸਾਈਕਲ ਘਰਾਂ 'ਚ ਪਹੁੰਚਾਓ। ਠੀਕ ਹੈ, ਜਾਓ।
ਬਦਨਾਮੀ ਸਾਰੇ ਪਿੰਡ ਦੀ ਕਰਾਉਂਦੇ ਆ।
ਮੇਰੇ ਕੋਲ ਫਾਇਦਾ ਆਓ, ਸਮਾਨ ਢੇਰ ਲਾਇਆ।
ਚਾਚਾ ਜੀ, ਚਾਚਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਵੋ, ਮੈਂ ਟਰਾਲੀਆਂ ਵਾਲਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਘਰਾਂ 'ਚ ਸਮਾਨ ਪਹੁੰਚਾਓ। ਇਹ ਵੀਰ ਵੇਖੋ ਬੱਲੜਵਾਲ ਤੋਂ ਆਏ ਆ। ਅਸੀਂ ਸਵੇਰ ਦੇ ਤੇਈ ਜਾਣੇ ਫੜ ਚੁੱਕੇ, ਤੇਈ ਜਾਣੇ। ਇਹ ਤੇਈ ਜਾਣੇ ਫੜ ਜਿਹੜੇ ਸਮਾਨ ਲੈ ਕੇ ਜਾ ਰਹੇ ਆ, ਜਿੱਥੇ ਹੜ੍ਹ ਵੀ ਨਹੀਂ ਪਹੁੰਚੇ। ਅਸੀਂ ਕਹਿੰਦੇ ਵੀ ਹੱਥ ਜੋੜ ਕੇ ਬੇਨਤੀ ਹੈ, ਘਰਾਂ 'ਚ ਸਮਾਨ ਪਹੁੰਚਾਓ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ। ਦੱਸੋ ਜੀ, ਕਿਹੜਾ ਪਿੰਡ ਹੈ ਤੁਹਾਡਾ? ਦੱਸੋ ਕਿਹੜਾ? ਬੱਲੜਵਾਲ। ਠੀਕ ਹੈ ਜੀ, ਜਾਓ। ਮੇਰਾ ਫੋਨ ਕਿਹਦੇ ਕੋਲ ਆ? ਤੇਰੇ ਕੋਲ ਨਾ?
ਉਹ ਮੁੰਡੇ ਸੱਦਣੇ ਮਾਲਵੇ ਵਾਲੇ।
ਆਓ, ਲਾਗੇ ਆਓ ਮੇਰੇ ਭਰਾਓ, ਲਾਗੇ ਆਇਓ।
ਲੈ ਲੈ ਲੈ, ਕੜਾ ਨਾ ਪੈ। ਨਹੀਂ ਜਾਣ ਨਹੀਂ ਲਾਇਆ ਯਾਰ, ਕਾਲੇ ਨਾ ਪੈਣ ਦੇ। ਨਹੀਂ, ਕੋਈ ਨਹੀਂ, ਕਰ ਰਹਿਣ ਦੇ।
ਆ ਵੇਖ ਲੈ, ਸਾਰੇ ਉਧਰੋਂ ਇਕੱਠਾ ਕਰਕੇ ਸਮਾਨ ਦੇ ਕੇ
ਨਾ ਇਹਨਾਂ ਦਾ ਕੋਈ ਥੋੜਿਆ ਨਾ ਉੱਥੇ ਪਾਣੀ ਇੱਥੋਂ ਕੱਢ ਕੇ ਵੇਚਣਾ ਇਹਨਾਂ।
ਸਮਾਨ ਨਾ ਲਓ, ਕੋਈ ਨਹੀਂ, ਜਾਣ ਦੋ ਸਮਾਨ। ਇਹ ਇਹਨਾਂ ਦੇ ਇਹਨਾਂ ਦੇ ਮਾਈਂਡ 'ਚ ਆਉਣੀ ਚਾਹੀਦੀ ਨਾ ਗੱਲ।
ਕਿਹੜਾ ਏਰੀਆ ਵੀ?
ਬੱਲੜਵਾਲ।
ਹੋਰ ਪਾਸੋਂ ਆਏ ਇੱਧਰ?
ਇੱਧਰ ਹੋਰ ਪਾਸੋਂ ਆਏ, ਇੱਧਰ ਪਾਣੀ ਵੀ ਨਹੀਂ ਆਇਆ, ਇੱਧਰ ਆ ਗਏ।
ਮੈਨੂੰ ਪਿੱਛੇ ਰੋਕਣ ਡਈ ਬੰਦੇ, ਕਹਿੰਦੇ ਉੱਧਰ ਪਾਣੀ ਬਹੁਤ ਆ, ਮੋਰੇ ਆਈ ਕੱਖ ਨਹੀਂ ਕਹਿੰਦੇ। ਉਹ ਸਾਡੇ ਜਥੇਬੰਦੀਆਂ ਪਹਿਲਾਂ ਆ ਕੇ ਗਈਆਂ ਇੱਧਰ।
ਵੀਡੀਓ ਬਣਾ ਸਮਾਨ ਲੈ ਜੀ, ਕੋਈ ਨਹੀਂ।
ਇੱਕ ਬੇਨਤੀ ਸੁਣੋ ਸਾਰੇ ਭਰਾ ਮੇਰੇ।
ਆ ਬਣਾ ਲਾ ਮੇਰਾ ਭਰਾ ਤੂੰ ਵੀਡੀਓ।
ਚੁੱਪ ਕਰੋ ਓਏ, ਆਵਾਜ਼ ਬੰਦ ਕਰੋ। ਮੈਂ ਸਾਰੇ ਸੇਵਾਦਾਰਾਂ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਏ, ਜਿਹੜੀ ਰਮਦਾਸ ਏਰੀਆ 'ਚ ਲੁੱਟ ਹੋ ਰਹੀ ਆ, ਅੱਜ ਆਪਾਂ ਸਵੇਰ ਦੇ ਸੜਕ ਤੇ ਖੜੇ ਆ। ਆ ਤੀਹਾਂ ਬੰਦਾ, ਤੀਹਾਂ ਆ ਜਿਹੜਾ ਤੀਹਾਂ ਜਾਣਾ ਏ,
ਉਨੱਤੀ ਅੱਗੇ ਲੰਘੇ ਆ।
ਆ ਇਕੱਤੀਆਂ ਬੰਦਾ ਜੋ, ਉਹ ਬੱਤੀਆਂ ਬੰਦਾ ਜੋ, ਠੀਕ ਆ। ਆ ਸਮਾਨ ਜੋ ਇਹਨਾਂ ਦੇ ਕੋਲ। ਦੱਸੋ ਅਸੀਂ ਕਿਹੜੇ ਪਾਸਿਓਂ ਗਲਤ ਹੈ? ਅਸੀਂ ਸੇਵਾਦਾਰਾਂ ਨੂੰ ਕਹਿੰਦੇ ਵੀ ਘਰ ਘਰ ਜਾ ਕੇ ਸਮਾਨ ਪਹੁੰਚਾਓ ਵੀਰੋ, ਤੁਹਾਡਾ ਸਮਾਨ ਜਿਹੜਾ ਕਿਤੇ ਲੇਖੇ ਲੱਗੇ।
ਨਾਲੇ ਕਹ ਸਾਰੇ ਤੀਹ ਕਿਲੋਮੀਟਰ ਤੋਂ।
ਤੇ ਤੀਹ ਕਿਲੋਮੀਟਰ ਦੂਰ ਤੋਂ ਇਹ ਆਏ ਸਾਰੇ ਹੀ, ਪਾਣੀ ਨਹੀਂ ਆਇਆ ਉੱਥੇ।
ਠੀਕ ਆ ਜੀ, ਪਿੱਛੋਂ ਆਇਆ।
ਲੁੱਟਣ ਲੁੱਟਣ ਮਾਲ ਲੁੱਟਣ।
ਉੱਥੇ ਕੁਝ ਹੋਇਆ ਵੀ ਨਹੀਂ ਆ।
ਢੋਂਡੀਏ ਨਹੀਂ, ਇਹ ਆਪਣੇ ਰਿਸ਼ਤੇਦਾਰਾਂ ਨੂੰ ਪਕਾਉਂਦੇ। ਰਿਸ਼ਤੇਦਾਰ ਇੱਥੇ ਇਹਨਾਂ ਦੀ ਬਰਾਦਰੀ ਰਹਿੰਦੀ ਆ, ਉਹਨਾਂ ਸਾਰੇ ਰਿਸ਼ਤੇਦਾਰ ਸੱਦ ਲਏ ਇੱਥੇ ਤੇ ਮਾਝੇ ਦੀ ਬੇਇੱਜ਼ਤੀ ਕਰਾਉਣੀ ਆ ਭਰਾ ਓਏ।
ਤੇ ਮਾਝੇ ਵਾਲਿਆਂ ਦੀ ਬੀਤੀ। ਬਾਬੇ ਬੁੱਢੇ ਸਾਹਿਬ ਦੀ ਨਗਰੀ ਗੁਰੂਆ ਇੱਥੇ।
ਇਹਨਾਂ ਨੂੰ ਅਸੀਂ ਅੱਜ ਤੇ ਚੇਤਾਵਨੀ ਦੇ ਕੇ ਛੱਡ ਰਹੇ ਆ, ਜੇ ਕੱਲ ਨੂੰ ਕੋਈ ਵੀ ਇਹ ਬੰਦਾ ਦਿਖਿਆ ਤਾਂ ਛਿੱਤਰ ਪੋਲਾ ਹੋਏਗਾ ਇੱਥੇ।
ਬਿਲਕੁਲ ਜ਼ਰੂਰ ਕਰੋ ਜੀ।
ਉਹ ਮੈਂ ਕਿਹਾ ਸਮਾਨ ਗੁਰਦਾਰੇ ਲਈ ਜਾਓ ਰਾ।
ਇਹ ਗੁਰਦੁਆਰੇ ਵਿੱਚ ਹੀ ਸਮਾਨ ਸਾਰਾ।
ਗੁਰਦਾਰੇ ਲੈ ਜਾਓ, ਇਹਨਾਂ ਕਿਹੜੇ ਪੈਸੇ ਖਰਚੇ ਆ।
ਉਹ ਆਹੀ ਯਾਰ ਜੋ ਲੰਘਣਾ ਸਮਾਨ।
ਉਹ ਵੇਖ ਲੋ ਇੱਕ ਹੋਰ, ਉਹ ਵੇਖ ਲੋ ਕਿੰਨੇ ਕੁ ਫੜੀਏ।
ਉਹ ਵੀ ਉੱਧਰ ਦਾ ਜੀ, ਉਹ ਵੀ ਉੱਧਰ ਦਾ ਜੀ।
ਉਹ ਵੇਖ ਲਾ ਕਿੰਨੇ ਕੁ ਆ।
ਕਿੰਨੇ ਕ ਫੜੀਏ ਆਪਾਂ ਭੈਣ ਚ
ਗਰੁੱਪਾਂ 'ਚ ਪਾਇਓ ਆਪਣੇ ਭਰਾ।
ਵੀ ਬੇਇੱਜ਼ਤੀ ਕਰਾਉਣ ਦੇ, ਇਹ ਕਰਾਉਣ ਦੇ ਸਾਰੇ ਬੰਦਿਆਂ ਦੀ।
ਲਾਈਵ ਚੱਲਣ ਡਿਆ ਲਾਈਵ।
ਮਾਝੇ ਦੀ ਬੇਇੱਜ਼ਤੀ ਕਰਾਉਣ ਦੇ। ਹੁਣ ਕੀ ਕਰ ਸਕਦਾ ਬੰਦਾ ਇੱਥੇ?
ਸਾਡੇ ਪਿੰਡਾਂ ਦੀ ਭਰਾਓ ਨਾ ਬਦਨਾਮੀ ਕਰੋ। ਜਿਹੜਾ ਜ਼ਿਮੀਂਦਾਰ ਜੋ ਉਹ ਸਮਾਨ ਨਹੀਂ ਜੋ ਲੈਣ ਦੇ, ਜਿਨ੍ਹਾਂ ਨੂੰ ਲੋੜ ਆ ਉਹ ਨਹੀਂ ਲੋੜ, ਉਹ ਆਣ ਕੇ ਪਿੱਛੋਂ ਲੈਣ ਦੇ। ਜਿਹੜੇ ਤੀਹ ਕਿਲੋਮੀਟਰ ਤੋਂ ਆਹ ਸਮਾਨ ਹੈ ਆਪਾਂ ਜਮ੍ਹਾਂ ਕੀਤਾ ਜੋ ਸਵੇਰ ਦੀਆਂ ਇੰਨੀਆਂ ਗੱਠਾਂ ਪਤਾ ਨਹੀਂ ਕਿੰਨੀਆਂ ਕੁ ਜਮ੍ਹਾਂ ਕੀਤੀਆਂ ਆਪਾਂ ਦੇਣ ਦੇ ਆ।
ਤੀਹ ਕਿਲੋਮੀਟਰ।
ਪੰਜਾਹ ਮੋਟਰਸਾਈਕਲ ਘਰੇ ਵੀਰ ਜੀ ਸਵੇਰ ਦੇ ਹੀ
ਅਸੀਂ ਸੇਵਾਦਾਰਾਂ ਗਾੜੀ ਹੱਥ ਜੋੜ ਕੇ ਕਹਿੰਦੇ ਕਿ ਸੇਵਾਦਾਰ ਸਾਡੇ ਗਲ ਪੈਂਦੇ ਆ। ਅਸੀਂ ਸੇਵਾਦਾਰਾਂ ਨੂੰ ਕਹਿੰਦੇ ਨਾ ਵੀ ਭਰਾਓ ਘਰ ਘਰ ਜਾ ਕੇ ਕਰੋ, ਉਹ ਗੱਲ ਕਹਿੰਦੇ ਆ।
ਕੀਤੀ ਆ ਗੱਲ ਪੈਂਦੇ, ਕਹਿੰਦੇ ਸਾਨੂੰ ਤੁਸੀਂ ਜਾਣ ਨਹੀਂ ਦਿੰਦੇ ਗਾਂ, ਕਿੱਥੇ ਚੱਲ ਕੱਲੀਏ ਤੁਹਾਨੂੰ ਲੋਕੀ ਲਈ ਜਾਂਦੇ ਲੁੱਟ ਲੁੱਟ।
ਆਹ ਦੱਸ ਦੋ, ਆਹ ਚੀਜ਼ਾਂ ਦੇ ਕਰਕੇ ਜੇ ਤੁਹਾਡੇ ਨਾਲ ਲੁੱਟ ਹੋਣੀ ਜੋ ਭਰਾਓ, ਤੁਸੀਂ ਉਹ ਇਕੱਠੀ ਕਰਕੇ ਸੇਵਾ ਕਰਦੇ ਜੋ।
ਤੇ ਬੇਇੱਜ਼ਤੀ ਹੋਣ ਡਈ ਸਾਡੀ।
ਬੇਇੱਜ਼ਤੀ ਵੱਖਰੀ ਹੋਣ ਡਈ ਇੱਥੋਂ ਦੀ।
ਆਹ ਲੁੱਟ ਹੋਣੀ ਜੋ, ਇਹ ਡੁੱਬੇ ਇੱਥੇ ਦੇ ਲੋਕ ਨੇ। ਆਹ ਲੁੱਟ ਹੋਣੀ ਵੇਖ ਲਓ,
ਆ ਕਿੰਨਾ ਰਾਸ਼ਨ, ਤਿੰਨਾ ਮੋਟਰਸਾਈਕਲ ਨਿਕਲਿਆ।
ਆਹ ਦਿਖਾ ਦਿਓ ਰਾਸ਼ਨ। ਆਹ ਮੋਰਚੇ ਕੋ ਚੁੱਕ ਕੇ ਵੇਖ ਲਓ, ਇੱਕ ਇਕੱਲੇ ਬੰਦੇ ਕੋ ਚੁੱਕਿਆ ਨਹੀਂ ਜਾਂਦਾ।
ਉਹ ਲੈ ਲਾ।
ਕੱਲੇ ਬੰਦੇ ਕੋਲ ਨਹੀਂ ਚੁੱਕੇ ਜਾਣ ਡਿਆ।
ਠੀਕ ਆ, ਅੱਸੀ ਕਿਲੋ ਵਜਨ ਜੋ ਘੱਟੋ ਘੱਟ।
ਉਹ ਜੱਟੇ ਵੀ ਘੇਰੇ ਫੇਰ ਇੱਕ ਹੋਰ ਜੱਟੇ ਵੀ ਘੇਰੇ।
ਧਾਰੀਵਾਲ ਸਾਹਿਬ
ਇੱਥੋਂ ਪਿੱਛੇ ਮੁੜ ਮੁੜ ਜਾਈ ਜਾਂਦੇ ਆ। ਤੁਹਾਡੇ ਸਾਰੇ ਰਿਸ਼ਤੇਦਾਰਾਂ ਸੱਦ ਲਿਆ ਇੱਥੇ ਤੁਹਾਨੂੰ।
ਫਿਰ ਕਿੱਥੇ ਆਣਾ ਗੁਰੂਆ?
ਉੱਥੋਂ ਉੱਥੋਂ ਪਹਿਲਾਂ ਲਿਆ ਲਿਆ ਕੇ ਘੰਟੇ ਲਵਾ ਕੇ ਤੁਹਾਨੂੰ ਪੈਸੇ ਵੀ ਦੇ ਦਿੱਤੇ ਆ। ਉਸ ਜਹਾਜ਼ੇ ਦਾ ਉਹ ਮਗਰ ਆਉਣ ਡਿਆ ਈ।
ਉਧਰ ਉਹ ਬਣਾਈ ਵੀਰ, ਉਹ ਮਗਰ ਵੇਖ।
ਦੱਸੋ ਕੀ ਕਰੀਏ?
ਯਾਰ ਵੀਰ ਬੱਗੂ, ਉਹ ਵੀਰ ਬੱਗੂ, ਵੀਰ ਬੱਗੂ, ਏਦਾਂ ਦੇ ਬੜੇ ਆਉਣੇ ਹੁਣ। ਆ ਚੁੱਕੋ ਸਮਾਨ, ਚੁੱਕੋ ਸਮਾਨ।
ਰਾਸ਼ਨ ਬੜਾ ਵੰਡਿਆ ਪਿੱਛੇ ਸਾਰੇ
ਇੱਥੇ ਲਿਆ ਲਾ ਕੇ।
ਵੇਖੋ ਵੀਰ, ਉਹ ਮਾਝੇ ਵਾਲੇ। ਹੈਲੋ ਵੀਰ, ਉਰੇ ਆਓ, ਵੇਖ ਮੁੰਡੇ ਭੱਜ
ਇੱਧਰ ਆਓ, ਮਾਝੇ ਵਾਲੇ ਭੱਜ ਕੇ।
ਆ ਵੇਖ।
ਆ ਲਾਓ ਸਮਾਨ, ਲਾ ਲਓ, ਉਹ ਸਮਾਨ ਲਾਓ ਯਾਰ।
ਵੱਖਰਾ ਰੱਖੋ, ਵੱਖਰਾ।
ਵੱਖਰਾ ਵੱਖਰਾ ਰੱਖੋ। ਆ ਸਾਰੇ ਵੀਡੀਓ ਬਣਾ, ਵੀਡੀਓ ਬਣਾ। ਆ ਵੇਖ ਲੋ ਭਰਾਵਾ, ਆ ਵੇਖ ਲੋ ਓਏ।
ਹੋਰ ਰਹਿ ਗਿਆ ਚਾਚਾ ਇੱਕ।
ਰੋਂਗ ਸਾਈਡ, ਰੋਂਗ ਸਾਈਡ ਨਾ ਲੈ ਗਏ।
ਆ ਵੇਖੋ ਓਏ, ਆ ਰਸ ਕਿੰਨੇ ਖਾਣੇ ਇੰਨੇ ਓਏ। ਆ ਵੇਖੋ, ਆ ਵੇ ਓਏ ਬੱਬੂ।
ਆ ਵੇਖੋ ਨਾਲ ਮੋਟਰਸਾਈਕਲ ਕੱਲਾ ਬੰਦੇ ਦਾ ਤੋੜਾ ਨਹੀਂ ਆਇਆ ਵੀਰ।
ਆ ਵੇਖੋ ਕੌਣ ਮਾਰੂ ਇੰਨੇ ਰਸ ਖਾਣੇਗਾ?
ਆ ਵੇਖ ਲਓ, ਪੇਟੀਆਂ ਖਾ ਲੈਣਗੇ ਰਾਤ ਦੀਆਂ।
ਦੋ ਨਾ ਤਿੰਨ ਪੈਕਟ ਖਾ ਲਊ। ਓਏ ਤਾਂ ਚਲਾਏ ਨੇ ਇੰਨੇ ਸਰਦਾਰੀ ਦੀ ਦੁਕਾਨ ਤੇ ਨਹੀਂ ਹੋਣੇ।
ਹੂੰ।
ਗੁਰਦਾਰੇ ਜਾਣ ਦੇ ਸਮਾਨ।
ਇਹ ਇਹ ਬਾਬਾ ਬੁੱਢਾ ਸਾਹਿਬ ਜਾਏਗਾ।
ਜੀ, ਆ ਵੇਖੋ ਰਸ।
ਮੈਂ ਤੇ ਜੋੜ ਦੇਣਾ ਜੀ, ਮੈਂ ਪੈਰੀਂ ਹੱਥ ਲਾ ਦੇਣਾ, ਮੈਂ ਕਹਿੰਦਾ ਪੈਰੀਂ ਹੱਥ ਲਾ ਦੇਣਾ।
ਆ ਵੇਖੋ ਰਸ ਮਾਲ।
ਲੈ ਜਾਓ, ਚੁੱਕੋ ਚੁੱਕੋ।
ਆ ਵੇ ਮਾਦਾ ਨਹੀਂ ਕੱਖ ਮਿਲਣਾ, ਕੰਮ ਹਾਈ ਫਾਈ ਹੋ ਗਿਆ।
ਉਹ ਚੱਲ ਖਾਣ ਨੂੰ ਵੀ ਲੈ ਜਾਣਾ, ਕਿਲੋ ਦੋ ਕਿਲੋ ਚੀਜ਼ ਹੁੰਦੀ ਆ, ਮਾਵਾ ਕੁਆਂਟਲ ਦੇ ਹਿਸਾਬ ਨਾਲ ਚੀਜ਼। ਅੱਗੇ ਤੁਸੀਂ ਇਹ ਮੰਨ ਲਓ ਮੰਗ ਕੇ ਖਾਂਦੇ ਹੋ ਲੋਕਾਂ ਨੂੰ। ਉਹ ਬੰਦਾ ਮੋਟਰਸਾਈਕਲ ਲੱਗਾ ਮੋੜਦਾ ਨੂੰ ਮੋੜਦਾ ਤੁਹਾਡੇ ਵੀ ਆਨੀ ਦਿਹਾੜੀ।
ਆਇਆ ਆਇਆ ਵੀਰ ਆਇਆ।
ਆਹ ਹੱਦ ਕਰੋ ਮਾਤਾ ਜੀ, ਥੋੜੀ ਜਿਹੀ ਹੱਦ ਕਰੋ।
ਉਹ ਚੁੱਪ ਕਰੋ। ਇਧਰ ਆ ਵੀ ਲੱਗ ਗਿਆ, ਆਇਓ ਰਾਤ ਵੀ ਅੱਗੇ ਲੱਗ ਗਿਆ। ਆ ਵੀ ਵੀਰ ਉਧਰ।
ਕੋਈ ਗੱਲ ਨਹੀਂ, ਜਾਓ ਫਿਰ, ਇੱਥੇ ਲਾਓ ਜੀ। ਉਹ ਮੋਟਰਸਾਈਕਲ ਮਗਰ ਖਲੋ ਗਿਆ, ਉਹ ਮੋਟਰਸਾਈਕਲ ਖਲੋ ਗਿਆ ਇੱਕ ਮਗਰ ਹੀ। ਵਾਪਸ ਨਾ ਜਾਵੇ, ਉਹ ਵਾਪਸ ਨਾ ਜਾਵੇ, ਉਹਨੂੰ ਅਸੀਂ ਹੱਥ
ਉਹ ਲਾ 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 ਲਾ, ਕਾਲਾ ਕਰ ਮੈਂ ਨੇ ਆ।
ਖਿਲਾਰ ਕੇ ਰੱਖੋ, ਸਾਨੂੰ ਹੋਰ ਬੜੇ ਖਿਆਲ ਰੱਖੋ।
ਕਿਹੜੇ ਪਿੰਡੋਂ ਆਏ ਜੇ?
ਕੁੜੀ ਲਾ ਕੇ ਉਹਨੂੰ ਲੈ ਕੇ ਆਓ।
ਭੈਣ ਦੀ ਆ, ਸਾਰੇ ਬੱਲੜਵਾਲ ਦੇ ਹੀ, ਹੋਰ ਪਿੰਡ ਹੀ ਕੋਈ ਨਹੀਂ।
ਇੱਥੇ ਰੱਖੋ ਜੀ, ਸਾਰਾ ਰਾਸ਼ਨ ਰੱਖੋ, ਚੁੱਕ ਕੇ ਲੈ ਜਾਓ। ਉਹਨੂੰ ਲੈ ਕੇ ਆਓ ਮੋਟਰਸਾਈਕਲ ਤੇ। ਇੱਥੇ ਖਿਲਾਰੋ ਜੀ, ਇੱਥੇ ਖਿਲਾਰੋ। ਉਹਨੂੰ ਕਹ ਆ ਜਾ, ਜਾ ਗਾਂਹ ਜਾ।
ਬੱਲੜਵਾਲ ਕੋਈ ਟਰਾਲੀ ਨਹੀਂ ਜਾਣ ਡਈ। ਪਾਣੀ ਆਇਆ ਉਧਰ
ਪਾਣੀ ਗਿਆ
ਤੇ ਤੁਸੀਂ ਇੱਧਰ ਸਮਾਨ ਲੈਣ ਆਉਂਦੇ ਹੋ।
ਆ ਵੀ ਟਰਾਲੀ ਵਾਲਿਆਂ ਨੂੰ ਆਵਾਜ਼ ਮਾਰਿਓ।
ਇੱਧਰ ਤੁਸੀਂ
ਭਾਈ ਆ ਬੈਠੇ ਰਹਿੰਦੀ ਆ, ਬੱਚਾ ਮੇਰੇ ਨਾਲ ਬੈਠੇ ਰਹਿੰਦੇ ਦੋਵੇਂ ਬਸ ਆਏ।
ਨਹੀਂ ਨਹੀਂ ਆਇਆ, ਮੇਰੀ ਗੱਲ, ਤੁਸੀਂ ਸਾਡੇ ਪਿੰਡ ਬਦਨਾਮ ਕਰਨ ਡਏ ਯਾਰ। ਨਹੀਂ ਨਹੀਂ, ਇੱਥੇ ਭੈਣ ਚੋ ਉੱਥੇ ਮੈਂ ਰਾਜਨਾਮ ਕਹਿਣ ਡਿਆ ਵੀ ਤੁਹਾਡੇ ਪਿੰਡ ਸਮਾਨ ਬੜਾ ਜਾਣ ਡਿਆ, ਲਈ ਤੁਸੀਂ ਜਾਣ ਡੇ ਜੋ। ਕੋਈ ਅਕਲ ਕਰੋ ਯਾਰ।
ਨਾ ਪਾਣੀ ਆਉਂਦਾ ਤੇ ਫਿਰ ਤੇਰੇ ਨਿਆਣੇ ਕਿੱਥੋਂ ਪਲਦੇ?
ਹੈ, ਮੇਰੀ ਗੱਲ ਸੁਣੋ, ਤੁਸੀਂ ਬਜੇ ਵੀ ਹੋ ਗਏ ਨਾ, ਭੈਣ ਚੋ ਸਾਡਾ ਜਲੂਸ ਕੱਢਣ ਡਏ ਜੋ ਇਧਰ ਆਣੇ।
ਨਹੀਂ ਨਹੀਂ
ਮੈਂ ਤੇਰਾ ਮੇਰੀ ਗੱਲ ਸੁਣ ਲਾ, ਮੈਂ ਮੇਰੀ ਇੱਕ ਗੱਲ ਸੁਣ, ਉਹ ਮੇਰੀ ਗੱਲ ਸੁਣ ਲੈ ਇੱਧਰ।
ਹੋਰ ਵੀ ਆਏ
ਚੁੱਪ ਰਹਿ, ਟੀਰ ਵਾਲੇ ਮੈਂ ਤੈਨੂੰ ਥਾਣੇ ਫੜਾ ਨੇ।
ਭਾਈ ਜੀ ਉਹ ਤਾਂ ਕਹਿੰਦੇ ਨਹੀਂ ਭਾਈ, ਹੁਣ ਭਾਈ ਹੁਣ ਆਉਂਦਾ।
ਮੈਂ ਦੇਖਿਆ ਆ ਗਿਆ ਨਜ਼ਰ ਤੇ ਤੈਨੂੰ ਮੈਂ ਛੱਤਰ ਮਰਾਉਣੀ। ਪਰ ਚਲੋ ਇੱਥੋਂ, ਫਿਰ ਮੈਂ ਹੁਣੇ ਤੇਰੇ ਨਾਲ ਪਰਚਾ ਕਰਾਉਣਾ।
ਸਾਡੇ ਪਿੰਡਾਂ 'ਚ ਤਾਂ ਭਰਾ ਉਹ। ਇੱਕ ਮਿੰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਬਦਨਾਮੀ ਜਿਹੜੀ ਹੁੰਦੀ ਆ ਜੱਟਾਂ ਦੀ, ਬਦਨਾਮੀ ਹੁੰਦੀ ਆ ਜੱਟਾਂ ਦੀ। ਇਹ ਭੈਣਾਂ ਸਾਡੀਆਂ ਲੋੜਵੰਦ ਹੋਣਗੀਆਂ ਜ਼ਰੂਰ। ਸ਼ਾਮਪੁਰਾ ਇਹਨਾਂ ਦਾ ਪਿੰਡ ਆ, ਅਸੀਂ ਕਹਿੰਦੇ ਨੀ ਕਿ ਲੋੜਵੰਦ ਨਹੀਂ ਏ, ਲੋੜਵੰਦ ਜ਼ਰੂਰ ਹੋਣਗੇ, ਪਰ ਇਸ ਵੇਲੇ ਆਪਾਂ ਜਿਹੜਾ ਜੱਟੇ ਵਿੱਚ ਇਹਨਾਂ ਨੂੰ ਫੜਿਆ ਏ। ਇਹ ਚੀਜ਼ਾਂ ਮਾੜੀਆਂ ਏ ਭਰਾਓ ਸਾਰੀਆਂ। ਆਹ ਸਮਾਨ ਆ, ਆਹ ਮੋਟਰਸਾਈਕਲ ਆ, ਇਹ ਲੋਕਾਂ ਨੇ ਪਖੰਡ ਬਣਾ ਲਿਆ ਏ। ਇਹ ਸਮਝ ਲਓ ਵੀ ਸਾਰਾ ਸਾਰਾ ਜੀ, ਸਾਰੇ ਸਾਰੇ ਟੱਬਰ ਆਣ ਕੇ ਸਮਾਨ ਇਕੱਠਾ ਕਰਕੇ ਤੇ ਲੈ ਕੇ ਜਾਂਦੇ ਆ। ਭਰਾਓ, ਸਾਡੇ ਇਹਨਾਂ ਦੇ ਪਿੰਡ ਦੇ ਆਇਆ, ਮੈਂ ਕਹਿੰਦਾ ਪਰ ਟਰਾਲੀ ਉੱਥੇ ਵਾਧੂ ਜਾਣ ਡਈ ਆ। ਜੇ ਨਹੀਂ ਟਰਾਲੀ ਜਾਂਦੀ ਤੁਹਾਨੂੰ ਦੱਸਣ ਇਹ, ਪਰ ਇਹ ਪਿੰਡਾਂ ਦੂਜਿਆਂ ਦੀ ਬਦਨਾਮੀ ਨਾ ਕਰਾਓ ਜੀ। ਸਾਰੇ ਵੀਰਾਂ ਨੂੰ ਮੈਂ ਕਹਿੰਦਾ ਵੀ ਵੀਰ ਜੀ, ਹੱਥ ਜੋੜ ਕੇ ਬੇਨਤੀ ਆ ਭਰਾਓ, ਵੇਖ ਕੇ ਦੋ ਤੇ ਪਿੰਡ ਨੂੰ ਘਰ ਘਰ ਜਾ ਕੇ ਵੰਡ ਕੇ ਦੋ ਸਮਾਨ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ ਚੋਦਾ ਮਾਰ ਮਾਰ ਛਿੱਤਰ ਖੂਹ ਕੱਢ ਦੇਣਾ ਤੇਰੇ ਵਿੱਚ, ਜੇ ਤੋਂ ਬਾਹਰ ਲੱਭ ਕੇ ਨਿਕਲ ਜਾ।
ਪਿੰਡ ਡੱਲਾ ਹੜ ਕੇ ਨਾ ਆਇਆ ਉੱਥੇ। ਆਹ ਵੀਡੀਓ ਨਾ ਬਣਾਈ ਇੱਕ ਮਿੰਟ। ਡੱਲਾ ਪਿੰਡ ਆ ਤੁਹਾਡਾ, ਕਿੰਨਾ ਪਾਣੀ ਆਇਆ ਉੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਜਥੇਦਾਰ ਜੀ, ਬਾਬਾ ਬਾਬਾ ਕਿ- ਨਹੀਂ, ਹੱਥ ਨਾ ਜੋੜ ਵੀਰ, ਤੂੰ ਸਾਡਾ ਭਰਾ ਆ।
ਭਾਈ ਜੀ, ਇਹ ਬੱਲੜਵਾਲ ਤੋਂ ਆਏ ਨੇ। ਆਏ ਆ
ਕਿਹੜਾ ਨਗਰ ਹੀ ਆਪਣਾ?
ਆ ਬੱਲਾੜ ਵਾਲੇ ਏਰੀਏ 'ਚ ਵੀਰ ਜੀ ਆਏ ਆ।
ਤੇ ਕਿੱਧਰ ਆਏ ਹੋ ਅੱਜ?
ਤੇ ਸਾਰੇ ਬੰਨੇ ਵੀਰ ਜੀ ਪਾਣੀ ਫਿਰਿਆ ਤੇ ਅਸੀਂ ਆ ਗਏ ਆ।
ਸੇਵਾ ਲੁੱਟਣੀ ਆਏ ਹੋ?
ਸੇਵਾ ਲੁੱਟਣ, ਸੇਵਾ ਲੈਣ ਵੀ ਆ। ਜਿੰਨੇ ਪੈਸੇ ਹੈਗੇ ਨੇ ਵੀਰ ਜੀ ਸਾਡੇ ਕੋਲ ਮੁੱਕ ਗਏ ਆ ਤੇ ਅਸੀਂ ਆ ਗਏ ਆ।
ਨਹੀਂ ਯਾਰ,
ਬਸ ਇੰਨੀ ਕੁ ਬੇਨਤੀ ਕਬੂਲ ਕਰਿਓ, ਸਾਡੇ ਉਧਰ ਵੀ ਰਾਸ਼ਨ ਪਾਣੀ ਪਹੁੰਚਾਇਓ।
ਰਾਸ਼ਨ ਪਾਣੀ ਗੁਰੂਆ ਜਾਣ ਤੇ ਡਿਆ, ਇੰਨੀ ਟਰਾਲੀ ਵਰਨ ਡਈ, ਕਿੱਥੇ ਜਾ ਰਹੀ ਆ?
ਨਾ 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 ਬਾਈ ਜੀ, ਨਾ ਬਾਈ ਜੀ, ਉਧਰ ਆਇਆ ਹੀ ਨਹੀਂ। ਇੱਧਰ ਨੂੰ ਬਾਈ ਜੀ ਆਇਆ ਨਹੀਂ ਉਧਰ, ਸਾਡੇ ਏਰੀਆ 'ਚ ਨਹੀਂ ਆਇਆ ਪਾਣੀ ਮੇਰਾ ਵੀਰ ਜੀ।
ਖੜੀ ਹੋਏ।
ਉਧਰ ਸਾਰਿਆਂ ਵੀਰਾਂ ਭਰਾਵਾਂ ਨੂੰ ਬੇਨਤੀ ਆ, ਪਹੁੰਚਾਓ ਸਾਡੇ ਇਲਾਕੇ 'ਚ ਵੀ।
ਨਹੀਂ, ਇਹ ਗੱਲ ਗਲਤ ਆ। ਜੇ ਕੋਈ ਕਵੇ ਸਾਡੇ ਏਰੀਏ 'ਚ ਨਹੀਂ ਹਲੋ।
ਹੱਥ ਜੋੜ ਕੇ ਬੇਨਤੀ, ਸਾਡੇ ਏਰੀਆ 'ਚ
ਹਾਂ।
ਆਹ ਰਾਸ਼ਨ ਆ ਵੀ ਜਾਣਦੇ ਤੁਹਾਡੇ ਬੰਦੇ ਲੈ ਕੇ, ਇੱਧਰ ਵੇਖੋ।
ਬਾਈ ਜੀ। ਫੇਰ ਕੀ ਆ, ਅਸੀਂ ਕਹਿੰਦੇ ਆ ਵੀਰ ਜੀ ਲਿਆਂਦਾ ਭੁੱਖ ਮਾਰਿਆ, ਹਰ ਇੱਕ ਜਾਂਦਾ ਆ, ਉਹਦਾ ਕੌਣ ਜਾਂਦਾ ਆ?
ਉਹ ਇੱਕ ਹੋਰ ਆ। ਆਹ ਵੇਖੋ ਭਾਜੀ, ਸਮਾਨ ਖੜਨ ਦਿਆ ਪਿੰਡ ਜੱਟੇ ਤੋਂ, ਵੇਖੋ।
ਉਹ ਰੁਕੋ ਯਾਰ,
ਉਹ ਰੁਕ ਜਾਓ ਯਾਰ, ਇੱਕ ਮਿੰਟ।
ਇਹ ਦੱਸੋ ਵੀ ਬਿਸਕੁਟ ਖਾਣ ਲਈ ਆ ਕਿ ਦੁਕਾਨ ਤੇ ਆ? ਆ ਬੱਚਿਆਂ ਤੇ ਬਿਸਕੁਟ
ਧੱਕਾ ਭਾਜੀ, ਧੋਖਾ। ਬੱਦੂਆ ਧੱਕਾ ਹੀ
ਇਹ ਵੀਰ ਸਾਡੇ ਨਗਰ ਦੇ ਵੀਰ ਨਹੀਂ ਜੇ, ਇਹ ਬਾਹਰੋਂ ਆਏ ਵੀਰ ਜੇ।
ਰਗਾ ਲਾ ਇੱਥੇ ਵੰਡੋ ਇੱਥੇ, ਵੰਡ ਦੇ ਲੈ ਕੇ।
ਇਹ ਬਾਹਰੋਂ ਵੀਰ ਆਉਂਦੇ, ਉਹਨਾਂ ਨੇ ਬੇਨਤੀ ਆ ਵੀ ਇਧਰ ਆ ਕੇ ਬਣਾਓ।
ਬਣਾਈ ਓਏ। ਰੱਖ ਲੋ, ਰੱਖ ਲੋ, ਕੱਖ ਨੀ ਦਾ। ਬਾਬਾ ਬਣਾ ਆਈਫੋਨ ਚ।